ਰੰਗਲਾ ਪੰਜਾਬ 'ਚ ਬਣਾਉਣਾ ਹੈ ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ 96 ਤੋਂ 97% ਲੋਕ ਜਿਹੜੇ ਨੇ ਉਹ ਮਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ। ਮਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ। ਦੋ ਹਫ਼ਤੇ ਤੋਂ ਖੰਗ ਨੇ ਬਹੁਤ ਪਰੇਸ਼ਾਨ ਕਰਿਆ ਤੇ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦੁਆਇਆਂ ਅੰਦਰ ਫਿਰ ਇੱਥੇ ਆ ਕੇ ਲੱਤੀ ਜੀ ਟਾਈਟ ਫ੍ਰੀ ਹੋਇਆ ਇੱਥੋਂ ਮੈਂ ਠੀਕ ਹੋ ਗਿਆ ਹੁਣ ਮੈਂ ਠੀਕ ਹਾਂ ਬਿਲਕੁਲ ਸ਼ਾਨਦਾਰ ਮੁਹੱਲਾ ਕਲੀਨਿਕ ਹੈ ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ ਟੋਟਲ ਪੇਪਰਲੈਸ ਹੈ ਮਾਨਤਾਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਧੀਆ ਕੰਮ ਕਰਿਆ ਸਰਕਾਰ ਨੇ ਗਰੀਬਾਂ ਦਾ ਭਲਾ ਕਰਤਾ ਪੰਜਾਬੀ 'ਚ ਕਹਿਆ ਜਾਂਦਾ ਹੈ ਬਾਕੀ ਦੇ ਕੰਮ ਬਾਅਦ ਪਹਿਲਾਂ ਸੇਜ ਜ਼ਰੂਰੀ ਹੈ ਤੋ ਅਸੀਂ ਜਦੋਂ ਸੋਚ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟਾਪ ਕਲਾਸ ਦਾ ਇਲਾਜ ਹੋਵੇ ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਸ਼ਾਨ ਨਹੀਂ ਕਰ ਰਿਹਾ ਤੁਹਾਡੇ ਤੇ ਮੇਰਾ ਫਰਜ਼ ਹੈ ਜੀ ਸਾਹਬ ਜੀ ਕਿ ਫਟੇ ਵਸੇ ਨੂੰ ਤੇ ਬੋਲਤੀ ਸੰਗਤ ਨੂੰ ਗੁਰੂ ਜੀ ਨੂੰ ਦਸੰਗਾਂ ਨੂੰ ਪਿਛਲੀ ਵਾਰ ਜੀ ਹੈ ਜਿਹੜੇ ਜੇਲ੍ਹ ਗਿਆ ਮੇਰੇ ਘੋੜੀਆਂ ਨੂੰ ਜ਼ਹਿਰ ਪਾਤੀ ਸੀ ਇਸ ਵਾਰ ਰੱਬ ਦੇ ਵਾਸਤਾ ਮੈਂ ਤੁਹਾਨੂੰ ਦਸੰਗਾਂ ਨੂੰ ਬੇਨਤੀ ਕਰ ਸਕਦਾ ਹੋਰ ਤਾਂ ਮੈਨੂੰ ਭਰੋਸਾ ਨਹੀਂ ਸਾਡੇ ਜਿੰਨਾ ਚਿਰ ਮੈਂ ਜੇਲ੍ਹ ਤੋਂ ਆਉਣਾ ਨਹੀਂ ਸਾਡੇ ਕੜਾ ਲਾ ਦਿਓ ਕੁਛ ਦਿਨ ਤੇ ਆ ਨੰਬਰ ਹੈ ਜੀ ਸਾਡਾ ਆਸ਼ਰਮ ਦਾ 82 830 ਲਿਖ ਲੈ 82 830 79 442 9 ਇਹਨੂੰ ਇਹਦੇ 8283079442 ਕੋਡੀਆਂ ਜੀ ਕੋਡੀਆਂ ਜੀ ਬਸੋ ਪਹਿਲਾਂ ਮਾਰਦੇ ਹੁਣ ਤਾਂ ਹੋ ਗੋ ਪੈੜਾ ਲਾ ਦੇ ਇੱਕ ਵੀ ਕੋਈ ਕਿਸੇ ਤੋਂ ਸਾਨੂੰ ਬਸ ਇਹ ਨਹੀਂ ਦੀ ਬੇਨਤੀ ਜੀ ਮੇਰੇ ਨਾ ਫਾਸਰਮ ਤੇ ਮਰੀਜ਼ਾਂ ਦਾ ਤੇ ਘੋੜਿਆਂ ਦਾ ਧਿਆਨ ਰੱਖੋ ਵੀ ਕੋਈ ਭੁੱਖਾ ਨਹੀਂ ਮਰਨਾ ਚਾਹੀਦਾ ਗੁਰਵਿੰਦਰ ਸਿੰਘ ਬਾਬਾ ਜੀ ਖੜੀ ਵਾਲੇ ਉਹਨਾਂ ਦਾ ਕੱਲ ਅਸੀਂ ਇੱਕ ਐਪਲੀਕੇਸ਼ਨ ਕੱਲੀ ਅਸੀਂ ਕੋਰਟ ਦੇ ਵਿੱਚ ਲਗਾਈ ਸੀ ਵੀ ਇਮੀਡੀਏਟਲੀ ਉਹਨਾਂ ਨੂੰ ਇੱਕ ਵਾਰੀ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਵੀ ਕੀ ਇਹ ਪੁਲਿਸ ਰਿਮਾਂਡ ਲੈਣ ਦੀ ਸਟੇਜ ਹੈ ਕਿ ਨਹੀਂ ਸੋ ਬਿਲਕੁਲ ਉਹਦੇ ਚ ਕੱਲ ਕੋਰਟ ਨੇ ਮਾਨਜੋਗ ਨੇ ਸਾਡੀ ਨੇ ਆਰਡਰ ਕੀਤਾ ਸੀ ਵੀ ਪਹਿਲਾਂ ਉਹਨਾਂ ਨੂੰ ਮੈਡੀਕਲ ਇਗਜ਼ਾਮਿਨ ਕੀਤਾ ਜਾਵੇ ਤੇ ਸਬਸਕੂਐਂਟਲੀ ਫਿਰ ਉਹਨਾਂ ਨੂੰ ਪੁਲਿਸ ਰਿਮਾਂਡ ਫੋਰ 1 ਦਿਨ ਪੁਲਿਸ ਕਸਟਡੀ ਜਾਂ ਪੁਲਿਸ ਰਿਮਾਂਡ ਲਈ 1 ਦਿਨ ਲਈ ਰੱਖਿਆ ਜਾਵੇ ਸੋ ਅੱਜ ਅਸੀਂ 11:30 ਵਜੇ ਸਾਨੂੰ ਪਤਾ ਲੱਗਿਆ ਕਿ ਜੀ ਉਹਨਾਂ ਨੂੰ ਪੇਸ਼ ਲੱਗੇ ਨੇ ਕਰਨ ਸੋ ਜੋ ਕੱਲ ਦੀ ਇਨਫੋਰਮੇਸ਼ਨ ਸੀ ਮੈਨੂੰ ਪਹਿਲਾਂ ਦੱਸਣਾ ਮੇਰਾ ਬੰਦ ਹੈ ਉਹ ਮੇਰੇ ਕਲਾਇੰਟ ਨੇ ਜਾਂ ਮੇਰਾ ਅਟੈਂਡੈਂਟ ਜਿਹੜਾ ਨਾਲ ਗਿਆ ਉਹਨਾਂ ਨੇ ਦੱਸਿਆ ਕਿ ਜੀ 노 ਡਾਊਟ ਕੰਪਲੈਂਸ ਕੀਤੀ ਇਨਵੈਸਟੀਗੇਸ਼ਨ ਏਜੰਸੀ ਨੇ ਉਸ ਆਰਡਰ ਦੀ ਸਾਡੀ ਮ ਪਰ ਉੱਥੇ ਜਾ ਕੇ ਮੈਂ ਜੋ ਮੇਰੇ ਕਲਾਇੰਟ ਨੇ ਦੱਸਿਆ ਕਿ ਜਿਹੜਾ ਡਾਕਟਰ ਸੀਗਾ ਮੌਕੇ ਤੇ ਸਿਵਲ ਹਸਪੀਟਲ ਫਤਿਹਗੜ ਸਾਹ ਉਹਨਾਂ ਨੇ ਉਹਨਾਂ ਨੂੰ ਆਪਾਂ ਫਿਜ਼ੀਕਲੀ ਜਿਹੜਾ ਆਪਾਂ ਗੱਲ ਵਰਤ ਅਸੀਂ ਸ਼ਬਦ ਵਰਤਦਿਆਂ ਇੱਕ ਸਾਡਾ ਹੁੰਦਾ ਵੀ ਕਿਤਾਬੀ ਕਹੜੀਏ ਵੀ ਜੋ ਲਿਖਤ ਪਰ ਇੱਕ ਹੁੰਦਾ ਫਿਜ਼ੀਕਲੀ ਸੋ ਫਿਜ਼ੀਕਲੀ ਸਾਡੇ ਕਲਾਇੰਟ ਨੇ ਦੱਸਿਆ ਵੀ ਉਸ ਤਰੀਕੇ ਦੇ ਨਾਲ ਮੈਨੂੰ ਐਗਜ਼ਾਮਿਨ ਨਹੀਂ ਕੀਤਾ ਈਵਨ ਮੇਰਾ ਬਲੱਡ ਪ੍ਰੈਸ਼ਰ ਵਗੈਰਾ ਵੀ ਉਹਨਾਂ ਨੇ ਐਗਜ਼ਾਮਿਨ ਨਹੀਂ ਕੀਤਾ ਨਾ ਮੇਰਾ ਫੀਵਰ ਚੈੱਕ ਕੀਤਾ ਤੇ ਨਾ ਹੀ ਇਹ ਅਸੈਸਮੈਂਟ ਕੀਤੀ ਐਕਚੁਅਲ ਅਸੈਸਮੈਂਟ ਹੈ ਕਿ ਜੇ ਮੇਰਾ ਡੈਂਚਰ ਜਿਹੜਾ ਮੇਨ ਜੁਵਾੜਾ ਹੈ ਉਹਦੇ ਵਿੱਚ ਪਏ ਨੇ ਜਾਂ ਉਹਦੇ ਵਿੱਚ ਕੀ ਉਹਦਾ ਜਿਹੜਾ ਮੈਡੀਕਲ ਸਰਜਰੀ ਰਿਕੁਆਇਰਮੈਂਟ ਹੈ ਕਿ ਨਹੀਂ ਹੈ ਸੋ ਅੱਜ ਉਸ ਗੱਲ ਤੋਂ ਬਾਅਦ ਅਸੀਂ ਇਮੀਡੀਏਟਲੀ ਐਪਲੀਕੇਸ਼ਨ ਅਸੀਂ ਤਿਆਰ ਕੀਤੀ ਕਿ ਐਟਲੀਸਟ ਜਿਹੜੀਆਂ ਵੀ ਹੁਣ ਸੈਕਸ਼ਨ 55ਏ ਪਹਿਲਾਂ ਸਾਡਾ ਸੀ ਆਰਪੀਸੀ ਸੀਗਾ ਹੁਣ ਸੈਕਸ਼ਨ 56 ਜਿਹੜੇ ਹੁਣ ਸਾਡੇ ਨਵੇਂ ਕਾਨੂੰਨ ਬਣ ਕੇ ਉਹਦੇ ਵਿੱਚ ਹੈਲਥ ਐਂਡ ਸੇਫਟੀ ਜਿਹੜੀ ਹੈ ਉਹ ਕਿਸੇ ਵੀ ਅਕਿਊਜ਼ਡ ਪਰਸਨ ਦੀ ਉਹ ਬੜੀ ਇੰਪੋਰਟੈਂਟ ਹੈ ਸੋ ਅਸੀਓ ਐਪਲੀਕੇਸ਼ਨ ਜਿਹੜੀ ਸੀ ਉਹ ਪੁਟ ਅਪ ਕੀਤੀ ਹੁੰਦਾ ਮੇਨ ਟਾਈਮ 노 ਡਾਊਟ ਪਹਿਲਾਂ 11:30 ਵਜੇ ਇਨਵੈਸਟੀਗੇਸ਼ਨ ਏਜੰਸੀ ਇਸ ਕੋਰਟ ਦੇ ਵਿੱਚ ਮਾਨਜੋਗ ਦੇ ਵਿੱਚ ਪ੍ਰੋਸੀਡਰ ਨਹੀਂ ਲੈ ਕੇ ਆਈ ਫਿਰ ਸਟ੍ਰਾਈਜ਼ਿੰਗਲੀ ਉਹਨਾਂ ਨੂੰ ਮੈਡੀਕਲ ਟੈਸਟ ਉੱਥੇ ਉਹਨਾਂ ਦੀ ਤੁਸੀਂ ਕਹੋ ਐਗਜ਼ਾਮੀਨੇਸ਼ਨ ਦੇ ਲਈ ਫਿਰ ਸਿਵਲ ਹਸਪੀਟਲ ਲੈ ਕੇ ਗਏ ਹੁਣ ਤਦੋਂ ਸਿਵਲ ਹਸਪੀਟਲ ਲੈ ਕੇ ਇੱਕ ਜਾਣਦੇ ਨਹੀਂ ਤਾਂ ਫਿਰ ਸੈਕੰਡ opinion ਦੇ ਵਿੱਚ ਜਾ ਕੇ ਤੁਸੀਂ ਇਹ ਕਹ ਲਓ ਕਿ ਉਹ ਵੀ ਮੈਨੂੰ ਮੇਰੇ ਨਾਲ ਅਸਿਸਟੈਂਟ ਐਡਵੋਕੇਟ ਮਿਸਟਰ ਕਮਲ ਬਾਜਵਾ ਖੜੇ ਨੇ ਸੋ ਇਹਨਾਂ ਨੇ ਵੀ ਜਾ ਕੇ ਡਾਕਟਰ ਸਾਹਿਬ ਦੇ ਨਾਲ ਗੱਲ ਕੀਤੀ ਕਿ ਯਾਰ ਜਿਹੜਾ ਸਾਡਾ ਮੇਨ ਸ ਉਹ ਇਹਦਾ ਹੈਗਾ ਕਿ ਇਹਦਾ ਜਿਹੜਾ ਡੈਂਚਰ ਹੈ ਉਹ ਫ੍ਰੈਕਚਰ ਹੋ ਚੁੱਕਿਆ। ਸੋ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੇ ਲਿਖਿਆ ਕਿ ਜਿਹੜਾ ਡੈਂਟਿਸ ਜਾਂ ਡੈਂਟਲ ਉਹਦੀ ਓਪੀਨੀਅਨ ਉਹਨਾਂ ਨੇ ਲਿਖੀ ਵੀ ਉਹਦੀ ਕੀ ਸਰਜਿਕਲ ਪਈਆਂ ਨੇ। ਸੋ ਸੈਕਸੀਕੁਐਂਟਲੀ ਸਾਡੇ ਵਾਸਤੇ ਅੱਜ ਮੈਂ ਇੱਕ ਮਤਲਬ ਸਾਡੀ ਇੱਕ ਵੱਡੀ ਮੈਂ ਜਿੱਤ ਕਹਾਂਗਾ। ਸੋ ਉਸ ਤੋਂ ਬਾਅਦ ਸੈਕਸੀਕੁਐਂਟਲੀ ਫਿਰ ਇਹਨਾਂ ਨੇ ਕੀਤਾ ਕਿ ਵੀ ਉਹ ਉਹਨੂੰ ਇਨਸੈਟ ਆਫ ਕੀ ਕੋਰਟ ਦੇ ਵਿੱਚ ਮਾਰਚੋਕ ਦੇ ਵਿੱਚ ਲਾ ਕੇ ਪ੍ਰੋਡਿਊਸ ਕਰਦੇ ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਲੈ ਕੇ ਗਏ। ਜਦੋਂ ਕਿ ਪ੍ਰੋਵੀਜ਼ਨ ਆਫ ਲਾਅ ਬੜੇ ਕਲੀਅਰ ਨੇ ਉਹ ਕਹਿੰਦੇ ਕਿ ਜਦੋਂ ਤੁਸੀਂ ਕਿਸੇ ਵੀ ਮਲਜਮ ਨੂੰ ਕੋਰਟ ਤੇ ਪ੍ਰੋਡਿਊਸ ਕਰਨਾ ਤਾਂ ਪਹਿਲਾਂ ਉਹਨੂੰ ਮੈਡੀਕਲ ਇਗਜ਼ਾਮਿਨ ਕਰਵਾ ਕੇ ਲਿਆਓ ਹੁਣ ਸਾਡੇ ਵਾਲੇ ਕੇਸ ਵਿੱਚ ਕੀ ਸੀ ਪਹਿਲਾਂ ਕੋਰਟ ਤੇ ਪ੍ਰੋਡਿਊਸ ਕੀਤਾ ਕੁਦਰਤੀ ਜੱਸਾਬ ਉਸ ਸਮੇਂ ਨਹੀਂ ਸੀ ਬੈਠੇ ਫਿਰ ਉਹਨਾਂ ਨੂੰ ਜਾ ਕੇ ਸਿਵਲ ਹਸਪਤਲ ਤੇ ਲੈ ਕੇ ਗਏ ਤਾਂ ਫਿਰ ਇਸ ਸੈਟ ਆਫ ਸਿਵਲ ਹਸਪਤਲ ਚ ਜਾਣ ਤੋਂ ਬਾਅਦ ਫਿਰ ਉਹਨਾਂ ਨੂੰ ਕੋਰਟ ਚ ਲਿਆਉਂਦੇ ਉਹਨਾਂ ਨੂੰ ਜਾ ਕੇ ਠਾਣੇ ਸੋ ਸਬਸਿਕਵੈਂਟਲੀ ਥਾਣੇ ਜਾ ਕੇ ਤੁਸੀਂ ਕਹ ਲਓ ਵੀ ਕੀ ਉੱਥੇ ਜੋ ਵੀ ਕੋਈ ਹਾਲਾਤ ਬਣੇ ਕਿਸੇ ਮੈਨੂੰ ਕਿਸੇ ਮੇਰੇ ਵੀ ਸਾਡੇ ਸੀਕ੍ਰੀਟ ਇਨਫੋਰਮੇਸ਼ਨ ਜੋ ਉੱਥੇ ਕਿਸੇ ਮੈਨੂੰ ਬੰਦਿਆਂ ਨੇ ਦੱਸਿਆ ਵੀ ਉੱਥੇ ਫਿਰ ਉਹਨੂੰ ਜਦੋਂ ਕਿਤੇ ਕੋਈ ਛੋਟੀ ਮੋਟੀ ਉਹਨੂੰ ਇਨਟੈਰੋਗੇਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਇੱਕਦਮ ਅਨਕੌਂਸ਼ੀਅਸ ਹੋ ਗਿਆ ਸੋ ਸਬਸਿਕਵੈਂਟਲੀ ਹੁਣੇ ਪਾਰਟ ਆਫ ਅਗਲਾ ਸਾਡੀ ਐਪਲੀਕੇਸ਼ਨਸ ਰਹਿਣ ਗਿਆ ਵੀ ਕੀ ਸੀਸੀਟੀਵੀ ਫੁਟੇਜ ਉਸ ਥਾਣੇ ਦੇ ਲਵਾਂਗੇ ਜਾਂ ਕੀ ਅਸੀਂ ਉੱਥੇ ਇਹਨੂੰ ਸਬਸਿਕਵੈਂਟਲੀ ਜਿਹੜੇ ਵੀ ਡਾਕਟਰਸ ਨੇ ਵੀ ਉਹਨਾਂ ਨੇ ਕਿਉਂ ਨਹੀਂ ਮੈਡੀਕਲੀ ਇਹਨੂੰ ਐਗਜ਼ਾਮਿਨ ਕੀਤਾ ਕਿਉ ਸੋ ਅਸੀਂ ਬਿਲਕੁਲ ਅਸੀਂ ਮੈਂ ਵੱਡੀ ਜੇਤੇ ਇਸ ਗੱਲ ਦੀ ਕਹਾਂਗਾ ਵੀ ਅੱਜ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਨੂੰ ਅੱਜ ਜੁਡੀਸ਼ਲ ਭੇਜਾਂਗੇ ਸੋ ਸਾਡੀ ਤੁਸੀਂ ਇਹ ਗੱਲ ਕਹ ਲਓ ਵੀ ਇੱਕ ਦਿਨ ਦਾ ਜਿਹੜਾ ਉਹਨਾਂ ਦਾ ਪੁਲਿਸ ਕਸਟਡੀ ਪਬਲਿਕ ਪੁਲਿਸ ਰਿਮਾਂਡ ਸੀ ਉਹ ਇੱਕ ਦਿਨ ਸੀ ਸੋ ਜਿਹੜੀ ਵੀ ਕੋ ਗੱਲ ਸੀਗੀ ਕਿ ਲੈਸ ਵੈਪਨ ਅਸੀਂ ਰਿਕਵਰ ਕਰਨਾ ਨਾਥਿੰਗ ਹੈਸ ਬੀਨ ਰਿਕਵਰਡ ਐਸ ਪਰ ਇਨਸਟਰਕਸ਼ਨਸ ਆਫ ਮਾਈ ਕਲਾਈਂਟ ਸੋ ਅੱਜ ਮੈਂ ਇਹਨੂੰ ਇਹਨੂੰ ਰਿਮਾਂਡਲ ਕਰਦਨੇ ਆ ਔਰ ਇੱਕ ਸਾਡੀ ਆਨਰੇਬਲ ਕੋਰਟ ਨੇ ਫਿਰ ਆਰਡਰ ਕੀਤਾ ਕਿ ਸੈਕਸ਼ਨ 55ਏ ਤੋਂ ਹੁਣ 59 ਜਿਹੜੇ ਨਵੇਂ ਕਾਨੂੰਨ ਤਹਿਤ ਉਹਨਾਂ ਨੇ ਜੇਲ ਅਥਾਰਟिटीज ਨੂੰ ਹਦਾਇਤ ਕੀਤੀ ਹੈ ਕਿ ਇਮੀਜੇਟਲੀ ਜੁਡੀਸ਼ੀਅਲ ਲੱਕਾਂ ਭੇਜਨ ਤੇ ਤੁਸੀਂ ਜਿਹੜੀਆਂ ਜੇਲ ਅਥਾਰਟिटीज ਨੇ ਉਹਨਾਂ ਦਾ ਵੀ ਫਰਜ਼ ਪੈਂਦਾ ਕਿ ਭਾਵੇਂ ਉਹ ਪਰਸਨ ਉਹਨੂੰ ਉਹਨੂੰ ਤੁਸੀਂ ਕਹੋ ਕਿ ਇਨ ਕਸਟਡੀ ਪੁਲਿਸ ਕਸਟਡੀ ਹੈ ਤਾਂ ਭਾਵੇਂ ਉਹ ਜੁਡੀਸ਼ੀਅਲ ਲੌਕਅਪ ਦੇ ਵਿੱਚ ਇਹ ਜੁਡੀਸ਼ੀਅਲ ਜਿਹੜੇ ਜੇਲ ਸਾਡੇ ਸੁਪਰੀਟੈਂਡੈਂਟ ਸਾਹਿਬ ਨੇ ਉਹਨਾਂ ਨੂੰ ਉਹਨਾਂ ਨੇ ਬਕਾਇਦਾ ਆਈਓ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਜਾ ਕੇ ਦਾ ਮੈਡੀਕਲ ਕੰਡੀਸ਼ਨ ਜੱਜ ਸਾਹਿਬ ਨੇ ਕੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਾ ਕੇ ਸਾਰੀ ਮੈਡੀਕਲ ਕੰਡੀਸ਼ਨ ਦੱਸਣੀ ਹੈ ਕੈਰ ਉਸ ਤੋਂ ਬਾਅਦ ਸਬਸੀਕੁਐਂਟਲੀ ਜੋ ਵੀ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੀ ਰਿਕੁਆਇਰਮੈਂਟ ਹੈਗੀ ਹੈ ਆਈਦਰ ਉਹਨਾਂ ਦੀ ਸਰਜਰੀ ਕਰਨੀ ਹੈ ਜੰਦਰਾ ਹਸਪੀਟਲ ਹੈ ਬਖਤੀ ਵਾਲਾ ਹਸਪੀਟਲ ਹੈ ਜੋ ਵੀ ਹੋਏਗਾ ਸਬਸੀਕੁਐਂਟਲੀ ਉਹ ਜੇਲ ਸੁਪਰਡੈਂਟ ਦੀ ਜਿਹੜੀ ਹੈ ਜ਼ਿੰਮੇਵਾਰੀ ਉਹ ਫਿਕਸ ਕੀਤੀ ਗਈ ਹੈ ਸੋ ਸਾਡੇ ਵਾਸਤੇ ਕੋਈ ਗੱਲ ਜਿੱਟਦੀ ਹੈ ਕਿ ਉਹਨਾਂ ਨੂੰ ਅੱਜ ਟ੍ਰਡੀਸ਼ਨ ਅਸੀ ਕਰਵਾ ਲਈ ਠੀਕ ਬਹੁਤ ਧੰਨ ਰਿਸਨ ਜਿਹੜੇ ਪੇਟਾ ਜੀ ਕੀ ਕਿਨੇ ਕਿਨਨ ਪੇਸ਼ ਕੀਤਾ ਗਿਆ ਸੀ? ਅਜੇ ਪ੍ਰਭਦੀਪ ਸਿੰਘ ਤੇ ਗੁਰਵਿੰਦਰ ਸਿੰਘ। ਤੇ ਮੈਡੀਕਲ ਕਰਾਣ ਵਾਸਤੇ ਵੀ ਕਿਹਾ ਗਿਆ ਨਾ ਬਾਬੂ। ਮੈਡੀਕਲ ਆਲਰੇਡੀ ਪਹਿਲਾਂ ਸਰ ਹਸਪਤਾਲ ਤੋਂ ਕਰਾ ਗਿਆ ਜੀ। ਅ ਬਾਕੀ ਜਿਹੜਾ ਜੇਲ ਮੁਕਾਗ ਵਾਲੇ ਆ ਉਹ ਇਹਦਾ ਚੈੱਕਅਪ ਕਰਨੀ ਹੈ ਤੁਹਾਨੂੰ ਜੋ ਵੀ ਮੈਡੀਕਲ ਉਹ ਕਰਨਾ। ਟੈਸਟ ਵੀ ਮੈਂ ਕਰ ਦੋ ਜੀ। ਕਰਾ ਗਏ। ਤੇ ਕੱਟ ਕੇ ਕਾਣ ਦੀ ਵੀ ਰਿਪੋਰਟ। ਸੂਰੀ ਸਰ ਕਿਹੜੇ ਕਿਹੜੇ ਟੈਸਟ ਹੋਣਗੇ ਅੱਜ? ਆ ਜਿਹੜਾ ਨਾਰਮਲ ਹੁੰਦਾ ਉਹ ਆਪਣਾ ਗੜੀਦਨ ਹੋਇਆ ਜੀ ਹਾਂਜੀ ਬਾਬਾ ਜੀ ਟੌਪ ਬੈਸਟ ਹੋਇਆ